ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਜ਼ੋਨ ਬਾਬਾ ਮੱਕਾ ਜੀ ਆਗੂਆਂ ਨੇ ਦੇਖ ਲਓ, ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਸੀ, ਆਹ ਜੇਸੀਬੀ ਮਸ਼ੀਨ ਦੇ ਟਾਇਰਾਂ ਦੇ ਅੱਗੇ ਤੇ ਹੋ ਗਈਆਂ ਤੇ ਜੇਸੀਬੀ ਜਿਹੜੀ ਪੋਪਲਾਈਨ ਇਹਨਾਂ ਡੱਕ ਲਈ ਆ। ਹੁਣ ਆਹ ਦੇਖਣਾ ਚਾਹੋ, ਤੁਹਾਨੂੰ ਵਿਖਾਲਦੇ ਆ।
ਬੋਲਣਾ ਕਿਉਂ ਨਹੀਂ? ਝੋਨਾ ਸਾਰਾ ਬਾਅਦ ਦਿੱਤਾ।
ਆਹ ਕਹਿੰਦੇ ਕਿਸਾਨ ਰੋਇਆ ਕਿ ਸਾਡੀ ਸਾਰੇ ਝੋਨੇ ਵਾਹ ਦਿੱਤੇ ਆ। ਤੁਸੀਂ ਵੀਡੀਓ ਤੇ ਮੇਰੇ ਲਾਈਵ ਤਸਵੀਰਾਂ ਪਾਈ ਵੇਖਦੇ ਤੇ ਜਿਹੜੇ ਗਰੁੱਪ 'ਚ ਮੈਂ ਵੀਡੀਓ ਛੋੜ, ਸਾਡੀਆਂ ਮਾਵਾਂ ਭੈਣਾਂ ਨੇ ਮਸ਼ੀਨ ਡੱਕ ਲਈ ਆ ਤੇ ਅਸੀਂ ਕਹਿਣਾ ਚਾਹੁੰਦੇ ਆਹ ਦੇਖੋ।
ਮੈਂ ਮੇਰੀ ਗਾੜੀ ਪੈਲੀ ਆ, ਆ ਝੋਨਾ ਲਾਇਆ, ਉਹ ਕਾੜੇ ਦਾ ਪਾਲਣਾ ਮੈਂ।
ਕਿਸਾਨ ਵੇਖ ਲਓ ਤਰਲੇ ਕੱਢ ਰਿਹਾ ਕਿ ਮੇਰੀ ਜਿਹੜੀ ਜ਼ਮੀਨ ਆ, ਬਿਨਾਂ ਝੋਨਾ ਵਾਲਾ ਵਾਹ ਵੀ ਦਿੱਤਾ ਵਾ, ਪੈਸਾ ਇੱਕ ਨਹੀਂ ਦਿੱਤਾ। ਇਹ ਧੱਕੇਸ਼ਾਹੀ ਸਰਕਾਰ ਆਪ ਕਰਾ ਰਹੀ ਆ। ਸਰਕਾਰ ਦੇ ਉੱਚ ਅਧਿਕਾਰੀ ਜਿਹੜੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ, ਉਹ ਆਪ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਦਵਾ ਰਹੇ ਆ। ਜੇ ਇਹਨਾਂ ਕਿਸੇ ਚੋਰ ਨੂੰ ਫੜਨਾ ਹੋਵੇ ਤਾਂ ਉਦੋਂ ਇਹਨਾਂ ਦੀਆਂ ਬੂਟ ਲੱਥਦੇ ਨਹੀਂ। ਹੁਣ ਆਹ ਦੇਖੋ, ਸਰਕਾਰ ਖੁਦ ਕਰਾ ਰਹੀ ਆ ਤੇ ਨਾਲ ਹੀ ਇੱਥੇ ਸਾਡੀਆਂ ਬੀਬੀਆਂ ਭੈਣਾਂ ਨੇ ਦੱਸ ਦਿੱਤਾ ਕਿ ਜੇ ਕਿਸੇ ਦੇ ਹਾਰਟ ਅਟੈਕ ਦੇ ਮਰੀਜ਼ ਆ, ਕੁਝ ਵੀ ਹੁੰਦਾ ਤੇ ਸਰਕਾਰ ਦੇ ਮੁਲਾਜ਼ਮ ਜ਼ਿੰਮੇਵਾਰ ਆ ਜਿੱਥੇ ਹੋਣਗੇ।
ਥੱਲੇ ਕਹਿੰਦਾ ਉਹ ਮਸ਼ੀਨ।